ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਵਿੱਚ। ਅੱਜ ਮੈਂ ਜਾ ਰਿਹਾ ਜੀ amritsar ਤੇ ਇਸ ਟਾਈਮ ਮੈਂ ਹੈਗਾ ਅਨਾਉਂਸਮੈਂਟ ਹੋਣ ਲੱਗੀ ਰਾਜਪੁਰਾ ਰੇਲਵੇ ਸਟੇਸ਼ਨ ਤੇ। ਅਨਾਉਂਸਮੈਂਟ ਹੋਣ ਲੱਗੀ ਸੀ ਤੇ ਕੁਛ ਸੁਣਨਾ ਨਹੀਂ ਸੀਗਾ। ਇਸ ਟਾਈਮ ਮੈਂ ਹੈਗਾ ਰਾਜਪੁਰਾ ਰੇਲਵੇ ਸਟੇਸ਼ਨ ਤੇ। ਜਿਹੜੀ ਆਪਣੀ ਟ੍ਰੇਨ ਆ ਉਹ ਹੈਗੀ ਆ ਸਾਨੇ ਪੰਜਾਬ, ਜਿਹੜੀ ਦਿੱਲੀ ਤੋਂ amritsar ਹਰ ਰੋਜ਼ ਚੱਲਦੀ ਆ ਤੇ ਰਾਜਪੁਰੇ ਪਹੁੰਚਣ ਦਾ ਜਿਹੜਾ ਉਹਦਾ ਟਾਈਮ ਹੈ ਉਹ ਹੈਗਾ 10:30 ਵਜੇ। ਰਾਜਪੁਰਾ ਜੰਕਸ਼ਨ, ਮਾਲ ਗੱਡੀ ਕੋਲੇ ਵਾਲੀ।
Amritsar Shan Punjab via Rajpura Junction, Ludhiana Junction, Jalandhar platform number 1 पर आ रही है।
ਟ੍ਰੇਨ ਆਈ ਆ ਪੂਰੇ 11:30, ਸਾਡੇ ਪੂਰਾ 1 ਘੰਟਾ ਲੇਟ ਹੈ। ਇਹ ਆਪਣੀ ਟ੍ਰੇਨ ਸਾਨੇ ਪੰਜਾਬ।
ਟ੍ਰੇਨ ਸਿਰਫ 2 ਮਿੰਟ ਰੁਕਦੀ ਆ ਰਾਜਪੁਰਾ ਸਟੇਸ਼ਨ 'ਤੇ, ਇਸ ਕਰਕੇ ਉਤਰਨ ਵਾਲੇ ਨੂੰ ਹੁੰਦਾ ਵੀ ਜਲਦੀ ਜਲਦੀ ਉਤਰ ਜਾਈਏ, ਕਿਤੇ ਵਿੱਚ ਨਾ ਰਹਿ ਜਾਈਏ, ਚੜ੍ਹਨ ਵਾਲੇ ਨੂੰ ਹੁੰਦਾ ਵੀ ਫਟਾਫਟ ਚੜ੍ਹ ਜਾਈਏ।
Ludhiana railway station.
Amritsar railway station ਪਹੁੰਚ ਕੇ ਜੇ ਤੁਸੀਂ goldentemple ਜਾਣਾ ਤਾਂ ਤੁਹਾਡੇ ਕੋਲ ਓਪਸ਼ਨਸ ਨੇ। ਜੇ ਇੱਕ ਤਾਂ ਤੁਸੀਂ ਫਰੀ ਬੱਸ ਜਾ ਸਕਦੇ ਹੋ, ਪਰ ਉਹ ਬਹੁਤ ਜ਼ਿਆਦਾ ਭੀੜ ਹੁੰਦੀ ਹੈ, ਲਾਈਨਾਂ ਲੱਗਦੀਆਂ ਨੇ, ਕਾਫੀ ਟਾਈਮ ਇੰਤਜ਼ਾਰ ਕਰਕੇ ਆਉਂਦਾ। ਜਾਂ ਫਿਰ ਤੁਸੀਂ ਸ਼ੇਅਰਿੰਗ ਆਟੋ ਲੈ ਸਕਦੇ ਹੋ, ਉਹਦਾ ਕਿਰਾਇਆ ਹੈਗਾ 20 ਰੁਪਏ ਸ਼ੇਅਰਿੰਗ ਦੇ ਵਿੱਚ। ਰੰਗ ਬਿਰੰਗੇ ਫਲੈਕਸਾਂ ਨਾਲੋਂ ਮੈਨੂੰ ਇਹ ਦੁਕਾਨਾਂ ਦੇ ਉੱਪਰ ਲੱਗੇ ਬੋਰਡ ਬਹੁਤ ਸੋਹਣੇ ਲੱਗੇ, ਕਿਉਂਕਿ ਸਾਰੇ ਇੱਕ ਸਾਰ ਦੇ ਸੀਗੇ।
चाय पीनी है क्या वहाँ पे? ये खड़ा था।
ਇਹ ਰੂਮ ਜਿਹੜਾ ਆਪਾਂ ਲਿਆ ਮਾਤਾ ਗੰਗਾ ਜੀ ਨਿਵਾਸ। ਰਾਜਪੁਰਾ ਸਟੇਸ਼ਨ 'ਤੇ ਜਿਹੜਾ ਟ੍ਰੇਨ ਦਾ ਟਾਈਮ ਸੀ ਪਹੁੰਚਣਾ 10:30, ਉਹ ਟ੍ਰੇਨ ਪਹੁੰਚੀ ਇੱਕ ਘੰਟਾ ਲੇਟ 11:30 ਵਜੇ। amritsar ਟ੍ਰੇਨ ਨੇ ਪਹੁੰਚਣਾ ਸੀ 2:30 ਵਜੇ, ਉਹ ਪਹੁੰਚੀ 4 ਵਜੇ ਅਤੇ ਇੱਕ ਘੰਟਾ ਆਪਾਂ ਨੂੰ ਉਰੇ ਦਰਬਾਰ ਸਾਹਿਬ ਆਉਂਦਿਆਂ ਨੂੰ ਲੱਗ ਗਿਆ। ਉੱਥੋਂ ਵੈਸੇ ਫਰੀ ਬੱਸ ਵੀ ਚੱਲਦੀ ਆ, ਪਰ ਉਹ ਭੀੜ ਬਹੁਤ ਜ਼ਿਆਦਾ ਹੁੰਦੀ ਹੈ, ਲਾਈਨ 'ਚ ਖੜ੍ਹਨਾ ਪੈਂਦਾ, ਉੱਥੇ ਘੰਟਾ ਘੰਟਾ ਹੋਰ ਲੱਗ ਜਾਂਦਾ ਅਤੇ ਇਸ ਕਰਕੇ ਆਪਾਂ ਸ਼ੇਅਰਿੰਗ ਆਟੋ ਲਿਆ। ਦਰਬਾਰ ਸਾਹਿਬ ਪਹੁੰਚ ਗਏ ਅਤੇ ਉਸ ਤੋਂ ਬਾਅਦ ਆਪਾਂ ਨੇ ਆਪਣਾ ਰੂਮ ਬੁੱਕ ਪਹਿਲਾਂ ਐਡਵਾਂਸ 'ਚ ਕੀਤਾ ਹੋਇਆ ਸੀਗਾ 15-20 ਦਿਨ ਪਹਿਲਾਂ। ਜਦੋਂ ਜੇਕਰ ਤੁਸੀਂ ਵੀ ਆਉਣਾ ਤਾਂ ਆਪਣਾ ਰੂਮ ਐਡਵਾਂਸ 'ਚ ਬੁੱਕ ਕਰ ਲਓ sgpcsran.com 'ਤੇ। ਔਰ ਜਿੰਨੀਆਂ ਵੀ ਸਰਾਂ ਬਣੀਆਂ ਹੋਈਆਂ ਨੇ ਗੁਰਦੁਆਰੇ ਦੇ ਨੇੜੇ, ਉਹ ਸਾਰੀਆਂ ਇੱਕੋ ਵੈਬਸਾਈਟ ਤੋਂ ਹੀ ਬੁੱਕ ਹੁੰਦੀਆਂ ਨੇ। ਆਪਾਂ ਐਡਵਾਂਸ ਦੇ ਵਿੱਚ ਬੁਕਿੰਗ ਕਰਵਾ ਲਈ ਸੀ, ਇਸ ਕਰਕੇ ਆਪਾਂ ਨੂੰ ਰੂਮ ਮਿਲ ਗਿਆ। ਨਹੀਂ ਰੂਮ ਮਿਲਣਾ ਉਰੇ ਬਹੁਤ ਔਖਾ ਏ, ਨਹੀਂ ਫਿਰ ਤੁਹਾਨੂੰ ਜਾਂ ਫਿਰ ਕਿਤੇ ਨੇੜੇ ਤੇੜੇ ਹੋਟਲ ਲੈਣਾ ਪੈਣਾ। ਇੱਕ ਤਾਂ ਤੁਹਾਨੂੰ ਦੂਰ ਪੈਂਦਾ ਏ ਅਤੇ ਦੂਸਰਾ ਥੋੜ੍ਹਾ ਮਹਿੰਗਾ ਵੀ ਹੁੰਦਾ ਏ। ਟ੍ਰੇਨ ਦਾ ਵੀ ਸੇਮ ਇਸੇ ਤਰ੍ਹਾਂ ਹੈ, ਜੇਕਰ ਤੁਸੀਂ ਪਲੈਨ ਕਰ ਰਹੇ ਹੋ ਟ੍ਰੇਨ ਦੇ ਵਿੱਚ ਆਉਣ ਦਾ ਤਾਂ ਆਪਣੀ ਬੁਕਿੰਗ ਹੈ ਜਿਹੜੀ ਇੱਕ ਹਫ਼ਤਾ 10 ਦਿਨ ਪਹਿਲਾਂ ਕਰਵਾ ਲਓ, ਕਿਉਂਕਿ ਮੌਕੇ 'ਤੇ ਨਹੀਂ ਮਿਲਦੀ, ਫਿਰ ਤੁਸੀਂ ਜਨਰਲ ਡੱਬੇ ਦੇ ਵਿੱਚ ਤੁਹਾਨੂੰ ਸਫ਼ਰ ਕਰਨਾ ਪੈਣਾ, ਉਹਦੇ ਵਿੱਚ ਭੀੜ ਬਹੁਤ ਹੁੰਦੀ ਆ, ਬਹੁਤ ਔਖਾ ਹੁੰਦਾ ਜਨਰਲ ਡੱਬੇ ਦੇ ਵਿੱਚ ਸਫ਼ਰ ਕਰਨਾ। ਇਸ ਕਰਕੇ ਜਿਹੜੀ ਆਪਣੀ ਪਲੈਨਿੰਗ ਆ, ਆਪਣਾ ਟੂਰ ਕਿਤੇ ਵੀ ਆਪਾਂ ਜਾ ਰਹੇ ਹਾਂ ਤਾਂ ਉਹ ਪਹਿਲਾਂ ਕਰ ਲਓ ਹਫ਼ਤਾ 10 ਦਿਨ, ਤਾਂ ਕਿ ਤੁਹਾਡੀ ਬੁਕਿੰਗ ਹੋ ਜੇ, ਤੁਹਾਨੂੰ ਰੂਮ ਦੀ ਵੀ ਬੁਕਿੰਗ ਹੋ ਜੇ ਅਤੇ ਟ੍ਰੇਨ ਦੀ ਵੀ ਸੀਟ ਕਨਫਰਮ ਹੋ ਜੇ। ਅਤੇ ਹੁਣ ਆਪਾਂ ਚੱਲਦੇ ਹਾਂ ਜੀ ਦਰਬਾਰ ਸਾਹਿਬ। ਦਰਬਾਰ ਸਾਹਿਬ ਬਹੁਤ ਭੀੜ ਸੀਗੀ, ਬਹੁਤ ਟਾਈਮ ਲੱਗਿਆ, ਤਕਰੀਬਨ 11 ਵੱਜ ਗਏ। ਹੁਣ ਮੈਂ ਵਾਪਸ ਆਪਣੇ ਰੂਮ ਦੇ ਵਿੱਚ ਪਹੁੰਚਿਆ ਅਤੇ ਹੁਣ ਮਿਲਦੇ ਹਾਂ ਆਪਾਂ ਸਵੇਰੇ। ਬਾਕੀ ਜਿਹੜਾ ਹੋਇਆ ਆਪਾਂ ਕੱਲ੍ਹ ਨੂੰ jilia wala bagh ਵੀ ਜਾਣਾ, ਇਹਦੇ 'ਚ ਵੀਡੀਓ ਚੰਗੀ ਤਰ੍ਹਾਂ ਨਹੀਂ ਬਣ ਪਾਈ, ਬਾਕੀ ਦੀ ਆਪਾਂ ਮੋਰਨਿੰਗ ਦੇ ਵਿੱਚ ਬਣਾਵਾਂਗੇ। ਹੁਣ ਆਪਾਂ ਮਿਲਦੇ ਹਾਂ ਸਵੇਰੇ। ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ ਦੂਜੇ ਦਿਨ। ਰਾਤ ਤਾਂ ਹਨੇਰਾ ਹੋ ਗਿਆ ਸੀ, ਦਰਬਾਰ ਸਾਹਿਬ ਵੀ ਹਨੇਰੇ 'ਚ ਵੀਡੀਓ ਚੰਗੀ ਤਰ੍ਹਾਂ ਨਹੀਂ ਬਣ ਪਾਈ, ਤੁਸੀਂ ਦੇਖਿਆ ਹੀ ਆ। ਆਪਾਂ ਹੁਣ ਇੱਕ ਵਾਰ ਦੁਬਾਰੇ ਜਾ ਕੇ ਵੀਡੀਓ ਬਣਾਉਂਦੇ ਹਾਂ, ਉਸ ਤੋਂ ਬਾਅਦ ਆਪਾਂ ਚੱਲਾਂਗੇ jilia wala bagh. ਮੈਂ ਇਸ ਕਰਕੇ ਕਹਿ ਰਿਹਾ ਕਿ ਤੁਸੀਂ ਵੀ ਵੀਡੀਓ ਨਾਲ ਜੁੜੇ ਹੋ, ਤੁਸੀਂ ਵੀ ਮੇਰੇ ਨਾਲ ਹੋ, ਅਤੇ ਆਪਾਂ ਫਿਰ ਤੁਹਾਨੂੰ jilia wala bagh ਦਿਖਾਉਂਦੇ ਹਾਂ, ਉਹ ਤੋਂ ਬਾਅਦ ਫਿਰ ਆਪਣੀ ਵਾਪਸੀ।
ਬਹੁਤ ਜ਼ਿਆਦਾ ਭੀੜ ਆ। ਜਿਹੜੇ ਹੁਣ ਲਾਈਨ 'ਚ ਲੱਗੇ ਨੇ, ਘੱਟੋ ਘੱਟ 4 ਘੰਟੇ ਉਹਨਾਂ ਨੂੰ ਮੱਥਾ ਟੇਕਣ ਲੱਗਣਗੇ। ਇਸ ਤੋਂ ਜ਼ਿਆਦਾ ਲੱਗ ਸਕਦੇ ਨੇ, ਪਰ ਘੱਟ ਨਹੀਂ। ਆਹ 5 ਰੁਪਏ ਵਾਲੇ ਠੰਡੇ ਬਹੁਤ ਮਸ਼ਹੂਰ ਨੇ। ਅੱਜ ਤਾਂ ਇਹ ਬੰਦ ਆ, ਜਦੋਂ ਖੁੱਲ੍ਹਾ ਹੁੰਦਾ ਨਾ, ਬਹੁਤ ਲੰਬੀ ਲੰਬੀ ਲਾਈਨਾਂ ਲੱਗ ਜਾਂਦੀਆਂ ਨੇ ਉਸ ਟਾਈਮ।
ਆਹ ਵਧੀਆ ਕਬੂਤਰਾਂ ਨੂੰ ਦਾਣੇ ਦੂਣੇ ਪਾਏ ਨੇ ਉਰੇ। ਗੋਲੀਆਂ ਦੇ ਨਿਸ਼ਾਨ ਜੋ ਕੰਧਾਂ 'ਤੇ ਅੱਜ ਵੀ ਮੌਜੂਦ ਨੇ।
ਜੇ ਤੁਸੀਂ ਉਰੇ ਤੱਕ ਵੀ ਵੀਡੀਓ ਦੇਖ ਰਹੇ ਹੋ, ਇਹਦਾ ਮਤਲਬ ਤੁਹਾਨੂੰ ਵੀਡੀਓ ਪਸੰਦ ਆਈ। ਹੁਣ ਆਪਾਂ ਬਲੌਗ ਕਰਦੇ ਹਾਂ ਜੀ ਖਤਮ। ਅੱਜ ਦੀ ਵੀਡੀਓ ਬਸ ਉਰੇ ਤੱਕ। ਹੁਣ ਆਪਾਂ ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਤੁਸੀਂ ਬਲੌਗ ਦੇ।